ਨਾ।
ਅੱਛਾ, ਜ਼ਖਮੀ ਹੋਏ ਦੇ ਬਾਵਜੂਦ ਵੀ ਕੁੱਟਣਾ।
ਤੇ ਹਾਂ ਜੀ, ਹਾਂ ਜੀ। ਉਸ ਤੋਂ ਬਾਅਦ ਮੇਰੇ ਪੈਰ ਤਹਾਂ ਕਰਕੇ ਤੇ ਪੈਰਾਂ ਤੇ ਡਾਂਗਾ ਮਾਰੀਆਂ ਬਹੁਤ ਜ਼ਿਆਦਾ, ਤੇ ਉਹਦੇ ਨਾਲ ਮੇਰੇ ਕਿਉਂਕਿ ਪਲਾਸਟਰ ਦੇ ਵਿੱਚ ਆਪਰੇਸ਼ਨ ਹੋਇਆ ਵਾ ਸੀ ਬਹੁਤ ਵੱਡਾ, ਟਾਂਕੇ ਲੱਗੇ ਹੋਏ ਸੀਗੇ, ਤੇ ਉਹ ਉਹਨਾਂ ਨੇ ਉਹਦੇ ਸਾਈ ਖੂਨ ਚੱਲ ਪਿਆ,
ਹੂੰ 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 ਅੱਛਾ ਜੀ।
ਪਰ ਇੱਕ ਮੈਂ ਗੱਲ ਕਹਿਣੀ ਭੁੱਲ ਗਿਆ, ਅਫਸੋਸ ਸਾਨੂੰ ਇਸ ਗੱਲ ਦਾ ਹੈ ਕਿ ਇਹਨਾਂ ਨਾਲ ਇੰਨੀਆਂ ਜ਼ਿਆਦਤੀਆਂ ਹੋਣ ਦੇ ਨਾਲ, ਜਿਹਦੇ 'ਚ ਇਹਨਾਂ ਦਾ ਸਾਰਾ ਪਰਿਵਾਰ ਖਤਮ ਹੋ ਗਿਆ, ਇਹਨਾਂ ਦਾ ਸਾਰਾ ਮਤਲਬ ਜਾਇਦਾਦ ਖਤਮ ਹੋ ਗਈ, ਡੰਗਰ ਪਸ਼ੂ ਫਸਲਾਂ ਸਭ ਕੁਝ ਬਰਬਾਦ ਹੋ ਗਿਆ, ਫਾਈਨੈਂਸ਼ਲੀ ਤੌਰ ਤੇ ਇਹ ਖਤਮ ਹੋ ਗਏ ਔਰ ਛੇ ਮਹੀਨੇ ਹਸਪਤਾਲ ਦੇ ਵਿੱਚ ਦਾਖਲ ਰਹਿ ਕੇ ਬਹੁਤ ਸਾਲਾਂ ਬਾਅਦ ਜਾ ਕੇ ਪੈਰਾਂ ਸਿਰ ਹੋਇਆ। ਪਰ ਸਾਡੇ ਕਿਸੇ ਵੀ ਸਿੱਖ ਆਗੂ ਨੇ ਜਾਂ ਸਾਡੀ ਕਿਸੇ ਸਿੱਖ ਸੰਸਥਾ ਨੇ ਜਾਂ ਸਾਡੇ ਗਰਮ ਦਿਲੀਆਂ ਨੇ ਨਾ ਨਰਮ ਦਿਲੀਆਂ ਨੇ ਬਾਤ ਤੱਕ ਨਹੀਂ ਪੁੱਛੀ ਕਿਸੇ ਨੇ ਆ ਕੇ, ਕੋਈ ਹਾਅ ਦਾ ਨਾਰਾ ਤੱਕ ਨਹੀਂ ਮਾਰਿਆ, ਮਦਦ ਕਰਨੀ ਤਾਂ ਦੂਰ ਦੀ ਗੱਲ ਆ। ਇਹ ਸਾਡੀ ਕੌਮ ਦੀ ਬਹੁਤ ਵੱਡੀ ਵਿਡੰਬਣਾ ਹੈ। ਭਰਾਵੋ, ਅਗਰ ਤੁਸੀਂ ਆਪਣੇ ਇਤਿਹਾਸ ਨੂੰ, ਆਪਾਂ ਪੁਰਾਣੀਆਂ ਗੱਲਾਂ ਤਾਂ ਬਹੁਤ ਕਰਦੇ ਹਾਂ, ਬਹੁਤ ਸਾਨੂੰ ਮਾਣ ਵੀ ਹੈ ਇਸ ਗੱਲ ਦਾ ਤੇ ਅਸੀਂ ਮਾਣ ਵੀ ਕਰਦੇ ਹਾਂ ਕਿ ਸਾਡਾ ਜਿਹੜਾ ਇਤਿਹਾਸ ਇੰਨਾ ਮਾਨਾ ਮੱਤੀ ਆ, ਪਰ ਜਿਹੜੇ ਸਾਡੇ ਅੱਜ ਉਹ ਇਤਿਹਾਸ ਨੂੰ ਸਿਰਜਣ ਵਾਲੇ ਨੇ ਉਹਨਾਂ ਨੂੰ ਤਾਂ ਆਪਾਂ ਸੰਭਾਲੀਏ, ਉਹਨਾਂ ਦਾ ਕਮ ਸੇ ਕਮ ਆਪਾਂ ਹਾਅ ਦਾ ਨਾਰਾ ਤਾਂ ਮਾਰੀਏ। ਪਰ ਹੁੰਦੀ ਆ ਤੇ ਦੁਬਾਰਾ ਉਹਨਾਂ ਨੂੰ ਫੱਟੜ ਹੋਣ ਦੇ ਬਾਵਜੂਦ ਦੋਨੇ ਲੱਤਾਂ ਦੇ ਉੱਪਰ ਪਲੱਸਤਰ ਲੱਗਿਆ ਹੋਇਆ ਔਰ ਦੋਨੇ ਲੱਤਾਂ ਦੇ ਉੱਪਰ ਪੂਰਾ ਆਪਰੇਸ਼ਨ, ਫੁੱਲ ਵੱਡਾ ਆਪਰੇਸ਼ਨ ਹੋਇਆ ਹੋਇਆ ਸੀ ਉਹਨਾਂ ਉਹਦੀਆਂ ਦੋਨਾਂ ਲੱਤਾਂ ਦਾ ਤੇ ਸਰੀਰ ਦਾ। ਉਹਦੇ ਬਾਵਜੂਦ ਉਹਨੂੰ ਫਿਰ ਕਿਸ ਥਾਣੇ ਦੇ ਵਿੱਚ ਰੱਖ ਕੇ ਪੁੱਠਾ ਟੰਗ ਕੇ ਉਹਦੇ ਜਿਹੜਾ ਲੱਤਾਂ ਤੇ ਪੈਰਾਂ ਦੇ ਉੱਤੇ ਤਸ਼ੱਦਦ ਕਰਕੇ ਉਹਨੂੰ ਕਿਵੇਂ ਖੂਨੋਂ ਖੂਨ ਬੇਹਾਲ ਕੀਤਾ ਗਿਆ, ਉਹਦੀ ਦਾਸਤਾਨ ਹੈ ਜਿਹੜੀ ਅਗਲੀ ਤੇ ਆਖਰੀ ਜਿਹੜੀ ਉਹਦੀ ਕਿਵੇਂ ਉਹਨੂੰ ਛੱਡਿਆ ਗਿਆ ਤੇ ਕਿਵੇਂ ਉਹਦੇ ਵਿੱਚ ਬਾਅਦ ਦੇ ਵਿੱਚ ਉਹਦੀ ਜਾਨ ਬਚੀ। ਇਹ
ਹੱਥ ਪੁੱਠੇ ਸਾਰੇ। ਰਾਏਕੋਟ ਦਾ ਐਮਐਲਏ ਨਿਰਮਲ ਸਿੰਘ ਮਹੰਤ ਸੀ ਜਿਹੜਾ, ਉਹਦੇ ਦੋ ਸਾਲੇ ਅਗਵਾ ਕਰ ਲਏ,
ਹੂੰ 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 ਅੱਛਾ, ਓਕੇ।
ਦੋ ਦੁਪਹਿਰੇ ਤੇ ਸ਼ਾਮ ਨੂੰ ਤਿੰਨ ਟਾਈਮ ਮੈਨੂੰ ਇੰਟਰੋਗੇਟ ਕਰਦੇ ਸੀ ਲਗਾਤਾਰ।
ਅੱਛਾ, ਲਗਾਤਾਰ।
ਜਦੋਂ ਇੱਕ ਵਾਰ ਚੱਡੇ ਪਾੜੇ ਜਾਣ ਤਾਂ ਮਤਲਬ ਮਾਸ ਫਟ ਜਾਂਦਾ ਹੈ, ਤੇ ਉਦੋਂ ਬਾਅਦ ਲੱਤਾਂ ਇਕੱਠੀਆਂ ਨਹੀਂ ਹੁੰਦੀਆਂ।
ਹੂੰ ਹੂੰ ਹੂੰ
ਜਿੰਨੀਆਂ ਮਤਲਬ ਪਾੜਨ ਵੇਲੇ ਤਕਲੀਫ ਹੁੰਦੀ ਹੈ ਨਾ, ਉਨੀ ਇਕੱਠੀਆਂ ਕਰਨ ਵੇਲੇ ਹੁੰਦੀ ਹੈ।
ਓਕੇ।
ਵੀਹ ਇੱਕੀ ਦਿਨਾਂ 'ਚ ਇਹਨਾਂ ਨੇ ਕੋਈ ਚਾਲੀ ਮੁੰਡੇ ਮਾਰੇ ਜੀ ਮੇਰੇ ਹੁੰਦੇ ਹੁੰਦੇ।
ਅੱਛਾ ਜੀ,
ਹਾਂ, ਮੇਰੀਆਂ ਅੱਖਾਂ ਦੇ ਸਾਹਮਣੇ
ਚਾਲੀ ਮੁੰਡੇ। ਓ ਹੋ ਹੋ ਹੋ।
ਪੰਜ ਪੰਜ ਮੁੰਡੇ ਵੀ ਇਕੱਠੇ ਇੱਕ ਇੱਕ ਦਿਨ ਮਾਰ ਕੇ ਲਿਆਏ ਨੇ। ਤਾਂ ਰੋਜ਼ਾਨਾ ਦਾ ਹੀ ਸੀ ਕੰਮ, ਤੇ ਮਤਲਬ ਕੱਪੜੇ ਜਿਹੜੇ ਹੋਣਗੇ ਕੋਈ ਦੋ ਤਿੰਨ ਸੌ ਤਾਂ ਦੇ ਗੇੜ।
ਅੱਛਾ ਜੀ, ਅੱਛਾ ਜੀ, ਅੱਛਾ, ਜਿਨ੍ਹਾਂ ਨੂੰ ਮਾਰ ਦਿੱਤੇ ਉਹਨਾਂ ਨੂੰ
ਹਾਂ, ਜਿਨ੍ਹਾਂ ਨੂੰ ਮਾਰਦੇ ਸੀ, ਕਿਉਂਕਿ ਉਹ ਅਦਾਲਤ ਦਾ ਆਰਡਰ ਹੁੰਦਾ ਵੀ ਵੀ ਉਹਨਾਂ ਦਾ ਕੋਈ ਸਬੂਤ ਰੱਖਣਾ ਹੈ, ਕਿਉਂਕਿ ਅਣਪਛਾਤੇ ਕਹਿ ਕੇ ਮਾਰਦੇ ਹੁੰਦੇ, ਤੇ ਉੱਥੋਂ ਉਹਨਾਂ ਨੇ ਮਤਲਬ ਉਹਨਾਂ ਨੂੰ ਉਹ ਕਰ ਦੇਣਾ।
ਰੱਖਣਾ। ਹੂੰ ਹੂੰ
ਤੇ ਉੱਥੇ ਜਿੱਦੇ ਮੈਂ ਲਾਸਟ ਦਿਨ ਤੇ ਮੈਨੂੰ ਲੈ ਕੇ ਆਏ ਨੇ ਛੁਡਾ ਕੇ, ਮਤਲਬ ਐਮਐਲਏ ਰਾਏਕੋਟ।
ਅੱਛਾ ਜੀ। ਹੂੰ ਹੂੰ।
ਤੇ ਉਸ ਦਿਨ ਮੈਨੂੰ ਮੈਂ ਮੈਨੂੰ ਕਹਿੰਦੇ ਵੀ ਜੁੱਤੀ ਪਾ ਲੈ। ਮੈਂ ਕਿਹਾ ਵੀ ਮੈਥੋਂ ਪੁਲਿਸ ਨੇ ਮੈਂ ਉਹ ਮੈਨੂੰ ਉਹਦੇ ਹਵਾਲੇ ਕਰਤਾ ਐਮਐਲਏ ਦੇ, ਉਹਦੇ ਨਾਲ ਉਹਦੇ ਗਨਮੈਨ ਸੀਗੇ।
ਅੱਛਾ ਜੀ।
ਤੇ ਇਹ ਮੈਨੂੰ ਮੇਰੀ ਮੈਨੂੰ ਤੇ ਮੇਰੀ ਭੈਣ ਨੂੰ ਰੈਸਟ ਹਾਊਸ ਸੰਗਰੂਰ ਲੈ ਆਏ।
ਅੱਛਾ ਜੀ।
ਰੈਸਟ ਹਾਊਸ ਸੰਗਰੂਰ ਇਹਨਾਂ ਦੇ ਮਤਲਬ ਹੋਏ ਸਮਝੌਤੇ ਮੁਤਾਬਕ ਇਹਨਾਂ ਨੇ ਉੱਥੇ ਮੇਰਾ ਮੂੰਹ ਮਾ ਧੋ ਕੇ ਮੇਰੇ ਪੱਗ ਬੰਨ੍ਹਤੀ, ਕਿਉਂਕਿ ਮੇਰੀਆਂ ਤਾਂ ਬਾਹਾਂ ਕੱਢੀਆਂ ਹੋਈਆਂ ਤਾਂ ਮੇਰੇ ਤੋਂ ਵੱਜਦੀ ਨਹੀਂ ਸੀ।
ਹੂੰ ਹੂੰ। ਹੂੰ ਹੂੰ।
ਇਹਨਾਂ ਨੇ ਮੇਰੇ ਪੱਗ ਬੰਨ੍ਹਤੀ ਵੀ ਤਾਂ ਕਿ ਇਹ ਜਾ ਕੇ ਉਹਨਾਂ ਦੇ ਮੱਥੇ ਲੱਗੂਗਾ, ਵੀ ਐ ਨਾ ਲੱਗੇ ਵੀ ਇੰਨਾ ਜ਼ਿਆਦਾ ਤੇ ਹੱਦ ਤੋਂ ਲੱਤ ਟੁੱਟੀ ਹੋਈ ਸੀ, ਹੁਣ ਦੀਂਦੀ ਸੀਗੀ।
ਅੱਛਾ ਜੀ। ਹੂੰ ਹੂੰ। ਜੀ ਜੀ ਜੀ।
ਤੇ ਉਸ ਤੋਂ ਬਾਅਦ ਮੈਨੂੰ ਜਿਹੜੇ ਬੰਦੇ ਲੈਣ ਆਏ ਸੀਗੇ, ਹਾਂਜੀ, ਉਹ ਵੀ ਕੋਈ ਮਤਲਬ ਸਰਦਾਰ ਸੀ ਉਧਰਲੇ, ਤੇ ਉਹਨਾਂ ਨੇ ਵਿਚਾਲੇ ਪੈ ਕੇ ਸਮਝੌਤਾ ਕਰਾਇਆ ਸੀਗਾ।
ਅੱਛਾ ਜੀ। ਅੱਛਾ। Okay okay okay.
ਚਲੋ ਜੀ, ਉਹਨਾਂ ਨੇ ਮਤਲਬ ਉਹ ਮੈਨੂੰ ਆਪਦੀ ਗੱਡੀ 'ਚ ਬਹਾ ਲਿਆ ਤੇ ਬਹਾ ਕੇ ਗੱਡੀ 'ਚ ਮੈਨੂੰ ਮਤਲਬ ਮੈਨੂੰ ਤੇ ਮੇਰੀ ਭੈਣ ਨੂੰ ਲੈ ਗਏ।
ਹੂੰ। ਅੱਛਾ ਜੀ।
ਗੁਰਮੀਤ ਜੀ, ਉੱਥੋਂ ਚਲੋ ਉਸ ਤੋਂ ਬਾਅਦ ਮੈਂ ਮਤਲਬ ਮੈਨੂੰ ਛੱਡਿਆ, ਤੇ ਛੱਡਣ ਤੋਂ ਬਾਅਦ ਮੈਂ ਮਤਲਬ ਤੁਰਦਾ ਤਾਂ ਤੁਰਨ ਜੋਗਾ ਤਾਂ ਰਿਹਾ ਹੀ ਨਹੀਂ ਸੀ।
ਹੂੰ ਹੂੰ। ਹੂੰ ਹੂੰ ਹੂੰ।
ਤੇ ਫਿਰ ਮੈਨੂੰ ਹਸਪੀਟਲ ਰੱਖਿਆ ਛੇ ਮਹੀਨੇ ਕੋਈ ਘੱਟੋ ਘੱਟ।
ਅੱਛਾ ਜੀ।
ਛੇ ਮਹੀਨੇ ਹਸਪੀਟਲ 'ਚ ਮੈਂ ਰਹਿ ਕੇ ਮੇਰੇ ਆਪਰੇਸ਼ਨ ਆਪਰੂਸ਼ਨ ਹੋਏ ਤੇ ਆ ਲੱਤ ਫੂਕੀ ਹੋਈ ਸੀ, ਇਹਦਾ ਇਲਾਜ ਹੋਇਆ।
ਹੂੰ ਹੂੰ। ਅੱਛਾ ਅੱਛਾ ਜੀ।
ਹਾਂਜੀ, ਮਤਲਬ ਫਿਰ ਅਸੀਂ ਉਸ ਤੋਂ ਬਾਅਦ ਜਦੋਂ ਮੈਂ ਚੱਲਣ ਫਿਰਨ ਮਾੜਾ ਮੋਟਾ ਜੇ ਲੱਗਿਆ ਨਹੀਂ ਸੀ, ਮੈਂ ਪਿਆ ਹੀ ਸੀ ਮੰਜੇ ਤੇ, ਤਾਂ ਕੁਦਰਤੀ ਮੇਰਾ ਭਾਣਜਾ ਮਤਲਬ ਗੁੰਮਟੀ ਕਿਸੇ ਦੇ ਘਰ ਠਹਿਰੇ ਹੋਏ ਸੀਗੇ ਉਹ, ਉੱਥੇ ਕਿਸੇ ਮੁਖਬਰ ਨੇ ਮੁਖਬਰੀ ਕਰਤੀ ਤੇ ਉਹ ਇੱਥੇ ਉਹਨਾਂ ਨੂੰ ਘੇਰਾ ਪੈ ਗਿਆ
ਹਾਂ ਹਾਂ। ਹੂੰ ਹੂੰ। ਹੂੰ ਹੂੰ।
ਤੇ ਪੁਲਿਸ ਮੁਕਾਬਲੇ 'ਚੋਂ ਮਾਰੇ ਗਏ।
ਅੱਛਾ, ਇਕੱਲੇ ਭਾਣਜਾ ਤੇਰਾ ਜਾਂ?
ਭਾਣਜਾ ਵੀ ਦੋ ਹੋਰ ਮੁੰਡੇ ਸੀ।
ਅੱਛਾ।
ਹਾਂਜੀ, ਤੇ ਬੜਬਰਾਲਾ ਦੀ ਭਊ ਤੇ ਇੱਕ ਮੁੰਡਾ ਮਤਲਬ ਬਹਾਦਰਗੜ੍ਹ ਦਾ ਸੀਗਾ।
ਓਕੇ। ਅੱਛਾ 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 ਅੱਛਾ।
ਇਹ ਤਿੰਨੇ ਮੁੰਡੇ ਉੱਥੇ ਮਾਰੇ ਗਏ।
ਓਕੇ।
ਤੇ ਰਾਤ ਨੂੰ ਕਾਫੀ ਵੱਡੀ ਰਾਤ ਆ ਕੇ ਪੁਲਿਸ ਨੇ ਸਾਡਾ ਕੁੰਡਾ ਖੜਕਾਇਆ
ਹੂੰ।
ਤੇ ਗੁਰਬਖਸ਼ੀਸ਼ ਸਰ, ਮੇਰਾ ਨਾਮ ਜੇ ਮੈਂ ਭੁੱਲਦਾ ਨਹੀਂ ਤਾਂ, ਮਤਲਬ ਗੁਰਬਖਸ਼ੀਸ਼ ਸਿੰਘ ਐਸਐਚਓ ਹੁੰਦਾ ਸੀ ਇੱਥੇ ਲੱਗਿਆ ਵਾ ਸ਼ੇਰਪੁਰ।
ਲੱਗਿਆ ਤੀ ਗਰੁੱਪ।
ਹਾਂਜੀ, ਉਹ ਕਹਿੰਦਾ ਵੀ ਚਲੋ ਬਾਹਰ ਖੋਲਣ ਦੀ ਲੋੜ ਨਹੀਂ। ਜਦੋਂ ਅਸੀਂ ਪੁੱਛਿਆ ਹਾਂਜੀ ਕੌਣ, ਕਹਿੰਦਾ ਜੀ ਪੁਲਿਸ ਵਾਲਿਆਂ ਵੀ ਐਂ ਕਰਕੇ ਗੁੰਮਟੀ ਮੁਕਾਬਲਾ ਹੋਇਆ, ਵੀ ਸਾਨੂੰ ਸ਼ੱਕ ਆ ਵੀ ਤੁਹਾਡਾ ਭਾਣਜਾ ਹੈਗਾ, ਵੀ ਤੜਕੇ ਤੁਸੀਂ ਸ਼ਨਾਖਤ ਕਰਨੀ ਹੈ, ਆਪਦੀ ਲਾਸ਼ ਲੈ ਕੇ ਆਉਣੀ ਹੈ ਤਾਂ ਲੈ ਆਓ,
ਹੂੰ। ਅੱਛਾ। ਹੂੰ ਹੂੰ। ਅੱਛਾ।
ਜਿਹੜੀ ਸਾਨੂੰ ਕਹਿ ਕੇ ਗਿਆ।
ਹੂੰ ਹੂੰ ਹੂੰ।
ਅਸੀਂ ਕਿਹਾ ਠੀਕ ਹੈ ਜੀ। ਅਸੀਂ ਸਵੇਰੇ ਉੱਠੇ ਤੇ ਮੈਥੋਂ ਤਾਂ ਹੁਣ ਤਾਂ ਮੈਂ ਤਾਂ ਬੇਕਾਰ ਹੋਇਆ ਵਾ ਸੀ, ਮੈਂ ਤਾਂ ਤੁਰਿਆ ਜਾਂਦਾ ਨਹੀਂ ਸੀ।
ਹੂੰ ਹੂੰ। ਹੂੰ ਹੂੰ।
ਮੈਂ ਇੱਥੋਂ ਮਤਲਬ ਮੇਰੀ ਸਾਲੀ ਵੀ ਹੈ ਤੇ ਭਰਜਾਈ ਵੀ ਹੈ, ਮੈਂ ਇੱਕ ਤਾਂ ਉਹ ਭੇਜਤੀ ਤੇ ਇੱਥੋਂ ਹੋਰ ਪਰਿਵਾਰ ਦੇ ਇੱਕ ਮੇਰੇ ਬਾਪੂ ਜੀ ਤੇ ਦੋ ਪਿੰਡ ਚੋਂ ਬੰਦੇ ਮਤਲਬ ਭੇਜਤੇ।
ਹੂੰ। ਹੂੰ।
ਉਹ ਚਾਰੇ ਜਾਣੇ ਸਿਟੀ ਥਾਣੇ 'ਚ ਬਰਨਾਲੇ ਉਹਦੀ ਸ਼ਨਾਖਤ ਕਰਨ ਚਲੇ ਗਏ।
ਅੱਛਾ ਜੀ। ਓਕੇ।
ਚਲੋ ਉਹਨਾਂ ਨੇ ਸ਼ਨਾਖਤ ਕੀਤੀ, ਸ਼ਨਾਖਤ ਕਰਨ ਤੋਂ ਬਾਅਦ ਦੱਸਤਾ ਵੀ ਹਾਂ ਜੀ ਸਾਡਾ ਹੀ ਮੁੰਡਾ ਇਹ।
ਹੂੰ ਹੂੰ।
ਜਦੋਂ ਉਹ ਚਲੋ ਪਿੰਡ ਮੁੜ ਕੇ ਆ ਗਏ ਤੇ ਕਹਿੰਦੇ ਵੀ ਜੇ ਲਾਸ਼ ਲਿਜਾਣੀ ਹੈ ਤਾਂ ਲਿਜਾ ਸਕਦੇ ਹੋ, ਕੱਲ ਨੂੰ ਲੈ ਜਿਓ।
ਅੱਛਾ ਜੀ। ਓਕੇ।
ਤੇ ਸਾਨੂੰ ਬਲਕਿ ਪਿੱਛੋਂ ਸੁਨੇਹਾ ਦੇਤਾ ਵੀ ਅੱਜ ਹੀ ਲੈ ਆਓ।
ਹੂੰ ਹੂੰ ਹੂੰ।
ਅਸੀਂ ਇੱਥੋਂ ਮਤਲਬ ਲੋਕ ਲੋਕਾਂ ਨੇ ਟਰੱਕ ਭਰ ਲਿਆ ਵੀ ਮਤਲਬ ਚਲੋ ਲਾਸ਼ ਲੈ ਕੇ ਆਉਂਦੇ ਆ, ਵੀ ਜਦੋਂ ਹੁਣ ਪੁਲਿਸ ਵਾਲੇ ਤਾਂ ਕਹਿ ਕੇ ਗਏ ਨੇ।
ਹੂੰ ਹੂੰ ਹੂੰ।
ਤੇ ਉਹਦੇ ਚ ਕੀ ਹੋਇਆ ਜੀ, ਮਤਲਬ ਮੈਂ ਹੁਣ ਬੇਕਾਰ ਹੋਇਆ ਪਿਆ ਸੀ।
ਹੂੰ ਹੂੰ।
ਉੱਥੇ ਜਿਹੜਾ ਸ਼ੇਰਪੁਰ ਦਾ ਡੀਐਸਪੀ ਭਊ, ਜਿਹਦਾ ਨਾਮ ਭਊ ਕਰਕੇ ਮਸ਼ਹੂਰ ਸੀਗਾ, ਉਹ ਉੱਥੇ ਗਿਆ ਹੋਇਆ ਸੀ।
ਹੂੰ ਹੂੰ ਹੂੰ।
ਉਹਨੇ ਜਦੋਂ ਲੋਕ ਟਰੱਕ ਭਰ ਕੇ ਵਾਗੇ, ਉਹਨਾਂ ਨੂੰ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਡੱਬਾ ਲਿਆਓ, ਕੱਪੜਾ ਲਿਆਓ, ਹੋਰ ਐਰਾ ਵਗੈਰਾ ਜੋ ਵੀ ਮੰਗਾਇਆ।
ਹੂੰ।
ਮੰਗਾਉਣ ਤੋਂ ਬਾਅਦ ਉਹਨੇ ਮਤਲਬ ਪੁਲਿਸ ਨੂੰ ਇਸ਼ਾਰਾ ਕਰਤਾ ਵੀ ਇਹਨਾਂ ਲੋਕਾਂ ਨੂੰ ਕੁੱਟੋ ਮਾਰੋ, ਮਤਲਬ ਚੱਕ ਕੇ ਅੰਦਰ ਸਿੱਟੋ।
ਅੱਛਾ।
ਲੋਕ ਬਹੁਤ, ਲੋਕਾਂ ਤੇ ਸਭ ਬਹੁਤ ਲੋਕਾਂ ਦੇ ਇੱਟਾਂ ਮਾਰੀਆਂ, ਮਤਲਬ ਉਹਨੇ ਆਪ ਉੱਥੋਂ ਚੱਕ ਚੱਕ ਰੋੜੇ ਹਾਂ, ਜਿਹੜੇ ਲੋਕ ਪਹਿਲਾਂ ਇੱਥੋਂ ਕਹਿ ਕੇ ਗਏ ਵੀ ਲਾਸ਼ ਲੈ ਆਓ, ਲਾਸ਼ ਲੈਣ ਗਏ, ਉਹਦੀ ਬਹੁਤ ਤਸ਼ੱਦਦ ਕੀਤਾ ਲੋਕਾਂ ਤੇ।
ਜਿਹੜੇ ਮਤਲਬ ਗਏ ਸੀਗੇ ਲੈਣ। ਲੈ ਆਓ। ਅੱਛਾ ਅੱਛਾ।
ਹਾਂਜੀ, ਲੋਕ ਬਹੁਤ ਉੱਥੋਂ ਕਾਫੀ ਮੁੰਡੇ ਮਤਲਬ ਉੱਥੋਂ ਫੜ ਲਏ।
Okay okay okay.
ਹਾਂਜੀ, ਤੇ ਦੂਸਰੇ ਤੜਕੇ ਸੱਤ ਵਜੇ ਸ਼ੇਰਪੁਰ ਦੀ ਪੁਲਿਸ ਇੱਥੇ ਗੁਰਬਚਨ ਸਿੰਘ ਬਾਬਾ ਏਐਸਆਈ ਹੁੰਦਾ ਸੀ ਤੇ ਉਹਦੀ ਅਗਵਾਈ 'ਚ ਪੁਲਿਸ ਮੇਰੇ ਘਰੇ ਫੇਰ ਆ ਗਈ।
ਹੂੰ ਹੂੰ। ਹੂੰ ਹੂੰ।
ਉਹ ਕਹਿੰਦੇ ਵੀ ਗੁਰਦੀਪ ਸਿੰਘ ਨੂੰ ਲੈ ਕੇ ਜਾਣਾ।
ਹੂੰ ਹੂੰ।
ਤੇ ਜਦੋਂ ਸਾਡੇ ਪਰਿਵਾਰ ਨੇ ਕਿਹਾ ਵੀ ਇਹ ਤਾਂ ਲੱਤ ਟੁੱਟੀ ਵੀ ਆ, ਵੀ ਬਾਹਾਂ ਨਿੱਕੇ ਹੋਈਆਂ, ਵੀ ਉਹਦਾ ਨਾ ਬਾਹਾਂ ਕੰਮ ਕਰਦੀਆਂ ਨਾ ਲੱਤਾਂ ਕੰਮ ਕਰਦੀਆਂ ਨੇ, ਤੇ ਵੀ ਤੁਸੀਂ ਕਿਉਂ, ਚਲੋ ਮੇਰੀਆਂ ਭੈਣਾਂ ਹੋਰ ਤੀਆਂ ਉਹ ਆਈਆਂ ਮੈਂ ਉਹ ਰੋਣ ਲੱਗ ਗਈਆਂ।
ਹੂੰ ਹੂੰ।
ਤਾਂ ਗੁਰਬਚਨ ਸਿੰਘ ਕਹਿੰਦਾ ਵੀ ਮੈਂ ਸਹੁੰ ਖਾਨਾ ਵੀ ਮੈਂ ਇਹਨੂੰ ਹੱਥ ਨਹੀਂ ਲਾਉਂਦਾ, ਵੀ ਕੋਈ ਗੱਲ ਨਹੀਂ ਉਹ ਕਰ।
ਹੂੰ ਹੂੰ। ਹੂੰ
ਉਹਦੇ ਨਾਲ ਕੁਦਰਤੀ ਘਰੋਂ ਮੇਰਾ ਛੋਟਾ ਭਰਾ ਇੱਕ ਹੈਂਡੀਕੈਪਟ ਤੇ ਇੱਕ ਲੱਤ ਤੋਂ, ਉਹਨਾਂ ਨੇ ਕਹਿਤਾ ਵੀ ਤੂੰ ਇਹਦੇ ਮਾੜਾ ਮੋਟਾ ਪਾਣੀ ਧਾਣੀ ਦੇਵੇਂਗਾ, ਵੀ ਤੂੰ ਨਾਲ ਬਹਿ ਜਾ, ਉਹਨੂੰ ਵੀ ਬਹਾਤਾ।
ਹੂੰ ਹੂੰ ਹੂੰ। ਹੂੰ।
ਜਦੋਂ ਅਸੀਂ ਥਾਣੇ ਚਲੇ ਗਏ ਤਾਂ ਉੱਥੇ ਕੀ ਉਹ ਹਾਲਤ ਮੇਰੀ ਦੇਖ ਕੇ ਉੱਥੋਂ ਪੁਲਿਸ ਵਾਲਿਆਂ ਨੇ ਕੀ ਕੀਤਾ ਵੀ ਚਾਹ ਯਾਰ ਪੀਤੀ ਨਹੀਂ ਤੂੰ ਹੁਣੀ ਤਾਂ ਇਹਦਾ ਤੜਕੀ, ਮੈਨੂੰ ਚਾਹ ਮੰਗਾਤੀ।
ਹੂੰ ਹੂੰ। ਹੂੰ। ਅੱਛਾ।
ਹਾਂਜੀ, ਉਧਰੋਂ ਡੀਐਸਪੀ ਭਊ ਆ ਗਿਆ।
ਹੂੰ।
ਡੀਐਸਪੀ ਭਊ ਨੇ ਉਸ ਐਸਐਚਓ ਨੂੰ, ਹਾਲਾਂਕਿ ਉਹਦੇ ਪਿਓ ਵਰਗਾ ਸੀ ਬਜ਼ੁਰਗ ਗੁਰਬਖਸ਼ੀਸ਼ ਸਿੰਘ, ਇੰਨੀਆਂ ਗਾਲਾਂ ਕੱਢੀਆਂ ਮੇਰੇ ਸਾਹਮਣੇ, ਕਿਹਾ ਇਹ ਤੇਰਾ ਜਮਾਈ ਲੱਗਦਾ ਹੈ, ਇਹਨੂੰ ਹਾਂ ਹਾਂਜੀ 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 ਵੀ ਤੇਰਾ ਜਮਾਈ ਲੱਗਦਾ ਇਹ, ਮਤਲਬ ਇਹਨੂੰ ਇੱਥੇ ਚਾਹ ਫੜਾਈ ਹੈ।
ਅੱਛਾ, ਹੂੰ। ਹੂੰ। ਉਹ ਭਾਊ ਵੈਸੇ ਵੀ ਬਹੁਤ ਗਾਲਾਂ ਕੱਢਦਾ ਹੁੰਦਾ, ਮੈਂ ਜਾਣ- ਦੇਖਿਆ ਉਹ। ਹਾਂ। ਅੱਛਾ।
ਤੇ ਚਾਹ ਮੈਂ ਦਿਲ ਪਈ ਤੀ ਜਿਸ ਵੇਲੇ, ਉਦੋਂ ਬਾਅਦ ਉਹਨੂੰ ਕਹਿੰਦਾ ਵੀ ਉਹ ਕਰੋ, ਚਲੋ ਉਹ ਤਾਂ ਹੋ ਗਿਆ।
ਹੂੰ ਹੂੰ
ਉਹ ਤੋਂ ਬਾਅਦ ਉਹਨੇ ਇੱਕ ਇੱਥੇ ਮਤਲਬ ਹੋਰ ਐਸਐਚਓ ਦੀ ਲੱਗਿਆ ਆਪਣੇ ਦੋਸਤਾਰ ਥਾਣੇਦਾਰ ਸੀਗਾ ਇੱਥੇ ਕੁਲਦੀਪ ਸਿੰਘ, ਉਹਨੂੰ ਕਿਹਾ ਵੀ ਇਹਨੂੰ ਇੰਟਰੋਗੇਟ ਕਰ।
ਹੂੰ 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 ਹੂੰ। ਅੱਛਾ।
ਹਾਂਜੀ, ਤੇ ਜਿਹਦੇ ਚ ਮੈਨੂੰ ਜਦੋਂ ਇੰਟਰੋਗੇਟ ਹੁਣ ਉਹ ਕਿੱਥੋਂ ਕਰੇ, ਮੇਰੀਆਂ ਲੱਤਾਂ ਟੁੱਟੀਆਂ ਵੇ ਤੇ ਪਲਾਸਟਰ ਲੱਗਿਆ ਹੋਇਆ ਸੀ।
ਹੂੰ ਹੂੰ
ਫਿਰ ਉਹਨਾਂ ਨੇ ਮੇਰੀਆਂ ਮਤਲਬ ਕੁੱਟ ਤੇ ਫੜ ਕੇ, ਹਾਂ, ਸੋਟੀਆਂ ਨਾਲ।
ਅੱਛਾ। ਅੱਛਾ, ਜ਼ਖਮੀ ਹੋਏ ਦੇ ਬਾਵਜੂਦ ਵੀ ਕੁੱਟਦਾ।
ਤੇ ਹਾਂ ਜੀ ਹਾਂ ਜੀ, ਉਸ ਤੋਂ ਬਾਅਦ ਮੇਰੇ ਪੈਰ ਤਹਾਂ ਕਰਕੇ ਤੇ ਪੈਰਾਂ ਤੇ ਡਾਂਗਾ ਮਾਰੀਆਂ ਬਹੁਤ ਜ਼ਿਆਦਾ, ਤੇ ਉਹਦੇ ਨਾਲ ਮੇਰੇ ਕਿਉਂਕਿ ਪਲਾਸਟਰ ਦੇ ਵਿੱਚ ਆਪਰੇਸ਼ਨ ਹੋਇਆ ਵਾ ਸੀ ਬਹੁਤ ਵੱਡਾ, ਟਾਂਕੇ ਲੱਗੇ ਹੋਏ ਸੀਗੇ, ਤੇ ਉਹ ਉਹਨਾਂ ਨੇ ਉਹਦੇ ਸਾਈ ਖੂਨ ਚੱਲ ਪਿਆ।
ਹੂੰ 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 ਅੱਛਾ ਜੀ।
ਬਾਹਾਂ ਫੜ ਕੇ ਆ ਕੂਹਣੀਆਂ ਤੋਂ ਲੈ ਕੇ ਮਤਲਬ ਬਾਹਾਂ, ਫਿਰ ਉਹਨਾਂ ਨੇ ਮਤਲਬ ਮੈਨੂੰ ਛੱਡਿਆ।
ਓਹੋ।
ਹਾਂਜੀ, ਜਿਹਦੇ ਨਾਲ ਕਸਹਿਰਾ ਮੇਰਾ ਸਾਰਾ ਖੂਨ ਨਾਲ ਭਰ ਗਿਆ।
ਅੱਛਾ।
ਹਾਂਜੀ, ਉਹਨਾਂ ਨੇ ਫਿਰ ਮੈਨੂੰ ਛੱਡਿਆ।
ਹਾਂ ਹਾਂ।
ਫਿਰ ਛੱਡਣ ਤੋਂ ਬਾਅਦ ਇਹਨਾਂ ਨੇ ਮਤਲਬ ਮੈਨੂੰ ਉਧਰ ਇੱਕ ਕਮਰੇ ਸਿੱਟਤਾ, ਤੇ ਚਲੋ ਕਰਦੇ ਕਈ ਦਿਨ ਮਤਲਬ ਮੈਨੂੰ ਉੱਥੇ ਰੱਖਿਆ।
ਹੂੰ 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 ਹੂੰ
ਤੇ
ਬਹੁਤ।
ਹਾਂਜੀ, ਫਿਰ ਮੈਨੂੰ ਮਤਲਬ ਇੱਥੇ ਐਕਸ ਐਮ ਐਲ ਏ ਹੁੰਦਾ ਸੀ ਆਪਣੇ ਮਤਲਬ ਸੁਖਦੇਵ ਸਿੰਘ ਮਤਲਬ ਕਾਂਗਰਸ ਦਾ, ਤੇ ਦੋ ਤਿੰਨ ਵਾਰੀ ਲੜਿਆ ਸੀ ਇੱਥੇ, ਜਿੱਤਿਆ ਤਾਂ ਹੈ ਨਹੀਂ ਸੀ, ਤੇ ਪਰ ਉਹ ਬੰਦਾ ਬੜਾ ਚੰਗਾ ਸੀ।
ਹੂੰ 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 ਹੂੰ
ਉਹਨੇ ਮਤਲਬ ਪਤਾ ਨਹੀਂ ਕਿੱਥੋਂ ਕਹਿ ਕਹਾ ਕੇ ਮੈਨੂੰ ਛਡਾਇਆ।
ਓ ਅੱਛਾ ਅੱਛਾ।
ਹਾਂਜੀ, ਉਹਨੇ ਛਡਾਇਆ, ਕਿਹਾ ਇਹ ਕਹੇ ਮੈਂ ਇਹਨੂੰ ਮਾਰਨਾ ਹੈ, ਡੀਐਸਪੀ ਪਊ ਕਹਿੰਦਾ ਇਹ ਅੱਤਵਾਦੀਆਂ ਦੀ ਮਾਂ ਹੈ, ਫਲਾਣਾ ਹੈ, ਧਮਕਾ ਹਮਕਾ ਬਹੁਤ ਗਾਲ ਦੁੱਪੜ ਬਹੁਤ ਕਰਦਾ ਸੀ। ਚਲੋ ਅਸੀਂ ਮਤਲਬ ਉਹ ਤੋਂ ਬਾਅਦ ਉਹਨਾਂ ਨੇ ਛਡਾਇਆ। ਗੁਰਮੀਤ ਜੀ, ਤਸ਼ੱਦਦ ਤਾਂ ਉਹ ਤੋਂ ਬਾਅਦ ਵੀ ਸਾਡੇ ਤੇ ਹੁੰਦਾ ਰਿਹਾ, ਤੇ ਮਤਲਬ ਬਹੁਤ ਜ਼ਿਆਦਾ ਤਸ਼ੱਦਦ ਹੋਇਆ। ਘਰ ਸਾਡਾ ਮਤਲਬ ਉਜਾੜਤਾ, ਫਸਲਾਂ ਸਾਡੀਆਂ ਉਜਾੜਤੀਆਂ, ਕੇਬਲਾਂ ਲਾਹ ਕੇ ਲੈ ਜਾਂਦੇ, ਤੇ ਖੜੀਆਂ ਫਸਲਾਂ ਸਾਡੀਆਂ ਸੁਕਾਤੀਆਂ।
ਆੜਤੀਆਂ।
ਤੇ ਹਾਂਜੀ, ਸੌ ਕਿੱਲਾ ਦੀ ਖੇਤੀ ਕਰਦਾ ਸੀ ਜਦੋਂ ਮੈਂ, ਸੌ ਕਿੱਲੇ ਦੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਸੌ ਕਿੱਲਾ ਮਤਲਬ ਝੋਨੇ ਦਾ ਸਾਡਾ ਖੜਾ ਸੁਕਾਤਾ ਤੀ, ਤੇ ਪਾਣੀ ਨਹੀਂ ਤੀ ਲਾਉਣ ਤਾਂ ਸੀਰੀ ਸੂਰੀ ਸਾਡੇ ਭਜਾ ਤੀ। ਤੇ ਹਾਂਜੀ, ਮਤਲਬ ਦੋ ਤਿੰਨ ਸਾਲ ਲਗਾਤਾਰ ਸਾਡੇ ਨਾਲ ਇਸ ਤਰ੍ਹਾਂ ਹੀ ਹੁੰਦਾ ਰਿਹਾ, ਤੇ ਕਦੇ ਲੈਂਦੇ ਸੀ ਤੇ ਸਾਰਾ ਕੁਝ ਇਸ ਤਰ੍ਹਾਂ ਦਾ ਬੁਰਾ ਹਾਲ ਸਾਡਾ ਕਰਤਾ ਸੀ ਵੀ ਘਰੇ ਸਾਡੇ ਮੱਝ ਵੀ ਨਹੀਂ ਸੀ ਰਹਿਣ ਦਾ।
ਅੱਛਾ ਜੀ। ਹੂੰ ਹੂੰ
ਪੁਲਿਸ ਕਈ ਵਾਰੀ ਤਾਂ ਸਾਡੇ ਪਸ਼ੂ ਖੋਲ ਕੇ ਲੈ ਗਏ ਸੀਗੇ। ਹਾਂਜੀ, ਇਸ ਤਰ੍ਹਾਂ ਦਾ ਤਸ਼ੱਦਦ।
ਇਹ ਇਸ ਤਰ੍ਹਾਂ ਦੀ ਇਹ ਤਸ਼ੱਦਦ ਦੀ ਦਾਸਤਾਨ ਹੈ ਕਿ ਇਹਨਾਂ ਦਾਸਤਾਨ ਨਹੀਂ ਮੁੱਕਦੀ ਹੈਗੀ, ਪਰ ਕਿਉਂਕਿ ਹੁਣ ਵੀਡੀਓ ਬਹੁਤ ਲੰਮੀ ਹੋ ਰਹੀ ਹੈ, ਇਸ ਕਾਰਨ ਕਰਕੇ ਇਹਨੂੰ ਸਮਾਪਤ ਕਰਦੇ ਹਾਂ। ਪਰ ਤੁਸੀਂ ਇਸ ਨੂੰ ਸਾਰੀ ਨੂੰ ਸੁਣ ਕੇ ਆਪ ਫੈਸਲਾ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਜੋ ਇਹ ਪੰਜਾਬ ਦੇ ਵਿੱਚ ਕਾਲਾ ਦੌਰ ਚੱਲਿਆ ਤੇ ਜਿਹੜਾ ਇਹ ਸਿਰਫ ਇੱਕ ਵੀਹ ਦਿਨਾਂ ਦੀ ਕਹਾਣੀ ਜੋ ਸਰਪੰਚ ਸਾਹਿਬ ਨੇ ਸੁਣਾਈ ਆ, ਔਰ ਇੱਕ ਥਾਣੇ ਦੀ ਵੀਹ ਦਿਨਾਂ ਦੇ ਵਿੱਚ ਜੋ ਜੋ ਇਹਨਾਂ ਨੇ ਦੱਸਿਆ ਤੇ ਜੋ ਇਹਦੇ ਨਾਲ ਹੋਇਆ, ਤੇ ਬਾਕੀ ਪੰਜਾਬ ਦੇ ਵਿੱਚ ਤੁਸੀਂ ਸੋਚ ਕੇ ਦੇਖੋ ਕਿ ਕੀ ਕੁਝ ਹੋਇਆ ਹੋਊਗਾ ਤੇ ਕੀ ਕੁਝ ਜਿਹੜਾ ਅਜੇ ਅਣਸੁਣਿਆ ਤੇ ਅਣਦੇਖਿਆਗਾ। ਤੇ ਸੋ ਇਹ ਅੱਜ ਦੀ ਜਿਹੜੀ ਸਟੋਰੀ ਆ, ਅਗਰ ਤੁਹਾਨੂੰ ਠੀਕ ਲੱਗੀ ਸੁਣ ਤੁਸੀਂ ਸੁਣ ਕੇ ਇਹਨੂੰ ਲਾਈਕ ਕਰਿਓ ਤੇ ਅੱਗੇ ਸ਼ੇਅਰ ਕਰਕੇ ਲੋਕਾਂ ਤੱਕ ਅੱਗੇ ਤੱਕ ਪਹੁੰਚਾਇਓ ਤਾਂ ਕਿ ਸਾਰੇ ਲੋਕਾਂ ਨੂੰ ਇਹਨਾਂ ਦੀਆਂ ਕੀਤੀਆਂ ਹੋਈਆਂ ਵਧੀਕੀਆਂ ਦੀ ਜਾਣਕਾਰੀ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ।